ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਬਰਕਤ ਵੀਡੀਓ। ਬਰਕਤ ਵੀਡੀਓ ਵਿੱਚ ਵਿੱਕੀ ਖੇਤ ਵਿੱਚ ਗੇੜਾ ਮਾਰਨ ਜਾਂਦਾ ਹੈ ਤੇ ਕਹਿੰਦਾ ਹੈ ਕਿ ਮੇਰਾ ਝੋਨਾ ਪਾਣੀ ਦੇ ਕਰਕੇ ਖਰਾਬ ਹੋ ਰਿਹਾ ਹੈ ਤੇ ਸੋਨੂੰ ਦਾ ਅੱਗੇ ਨਾਲੋਂ ਝੋਗਾ ਝੋਨਾ ਚੰਗਾ ਹੈ ਤੇ ਜੇ ਮੇਰਾ ਚੰਗਾ ਨਹੀਂ ਹੋਇਆ ਤਾਂ ਵੱਢਣ ਮੈਂ ਸੋਨੂੰ ਨੂੰ ਵੀ ਨਹੀਂ ਦੇਣਾ। ਸੋਨੂੰ ਘਰੇ ਜਾਂਦਾ ਹੈ ਤੇ ਜੀਤਾ ਕਹਿੰਦੀ, ਮੈਂ ਰੋਟੀ ਲੈ ਕੇ ਆਵਾਂ? ਉਹ ਕਹਿੰਦਾ, ਨਹੀਂ, ਹਜੇ ਮੇਰਾ ਮਨ ਨਹੀਂ ਕਰ ਰਿਹਾ। ਤੇ ਫਿਰ ਪ੍ਰੀਤ ਰਸੋਈ ਵਿੱਚ ਕੰਮ ਕਰ ਰਹੀ ਹੁੰਦੀ ਹੈ ਤੇ ਸੋਚ ਰਹੀ ਹੁੰਦੀ ਹੈ ਕਿ ਇਹ ਟੱਬਰ ਕਿੰਨਾ ਜ਼ਾਲਮ ਹੈ, ਮੈਨੂੰ ਬੁਲਾਉਂਦੇ ਤੱਕ ਨਹੀਂ ਮਾਂ ਪੁੱਤ। ਫਿਰ ਬੇਬੇ ਹੁਣੀ ਥਾਂ ਪ੍ਰੀਤ ਦੀਆਂ ਗੱਲਾਂ ਕਰ ਰਹੇ ਹੁੰਦੇ ਹਨ ਕਿ ਆਪਾਂ ਤਾਂ ਕੁੜੀ ਫਸਾ ਹੀ ਦਿੱਤੀ। ਤੇ ਫਿਰ ਮਾਂ ਪੁੱਤ ਅੰਦਰ ਵੜ ਕੇ ਗੱਲਾਂ ਕਰਦੇ ਆ ਕਿ ਆਪਾਂ ਸੌਦਾ ਪੱਤਾ ਲੈ ਆਈਏ ਤੇ ਨਾਲੇ ਆਪਾਂ ਪ੍ਰੀਤ ਨੂੰ ਹੁਣ ਬੁਲਾਉਣ ਬਾਰੇ ਸੋਚੀਏ ਕਿ ਨਾ ਸੋਚੀਏ। ਹੁਣ ਪ੍ਰੀਤ ਇਕੱਲੀ ਵਿਚਾਰੀ ਨੌਕਰਾਂ ਵਾਂਗੂ ਕੰਮ ਕਰ ਪ੍ਰੀਤ ਨਾਲ ਤਾਂ ਹੁਣ ਵਿੱਕੀ ਜਾਨਵਰਾਂ ਵਾਂਗੂ ਹੀ ਕਰਦਾ ਹੈ ਤੇ ਕਦੇ ਉਸ ਨੂੰ ਮਾਰਨ ਕੁੱਟਣ ਦੀ ਕੋਸ਼ਿਸ਼ ਕਰਦਾ ਹੈ ਤੇ ਹੁਣ ਵਿਚਾਰੀ ਇਕੱਲੀ ਹੀ ਕੰਮ ਕਰ ਤੜਫ ਰਹੀ ਹੁੰਦੀ ਹੈ ਤੇ ਕਹਿੰਦੀ, ਮੈਨੂੰ ਮੇਰੇ ਮਾਂ ਪਿਓ ਨਾਲ ਵੀ ਗੱਲ ਤੱਕ ਨਹੀਂ ਕਰਨ ਦਿੰਦੀ। ਤੇ ਦੂਜੇ ਪਾਸੇ ਵਿੱਕੀ ਘਰੇ ਫੋਨ ਭੁੱਲ ਜਾਂਦਾ ਹੈ ਤੇ ਪ੍ਰੀਤ ਸੋਚਦੀ ਹੈ ਕਿ ਮੈਂ ਫੋਨ ਲਾ ਕੇ ਸਾਰੀ ਗੱਲ ਆਪਣੀ ਮਾਂ ਨੂੰ ਦੱਸਾਂ ਤੇ ਵਿੱਕੀ ਨੇ ਉਸ ਨੂੰ ਧਮਕੀ ਦਿੱਤੀ ਹੈ ਕਿ ਤੂੰ ਸੋਚਦੀ ਹੈ ਕਿ ਮੈਂ ਤੇਰੇ ਤੇ ਸ਼ੱਕ ਕਰਦਾ ਹੈ ਕਿ ਦੇਖਣ ਆਇਆ, ਤੂੰ ਗੱਲ ਇੱਕ ਪਾਸੇ ਲਾ ਦੇ, ਮੈਂ ਤਾਂ ਕਹਿੰਦਾ ਹੈ ਤੂੰ ਆਪਦੀ ਮਾਂ ਨੂੰ ਕਹਿ ਕਿ ਮੈਂ ਵਿੱਕੀ ਨੂੰ ਤਲਾਕ ਦੇਣੀ ਹੈ ਤੇ ਹੁਣ ਮੇਰੇ ਆਉਂਦੇ ਨੂੰ ਗੱਲ ਇੱਕ ਪਾਸੇ ਲੱਗੀ ਹੋਣੀ ਚਾਹੀਦੀ ਹੈ, ਜਾਂ ਤਾਂ ਇੱਧਰ ਲੱਗੀ ਹੋਣੀ ਚਾਹੀਦੀ ਜਾਂ ਉੱਧਰ, ਜਾਂ ਤਾਂ ਸਾਨੂੰ ਸਿੱਧੇ ਮੂੰਹ ਬੁਲਾ ਲੈ, ਨਹੀਂ ਤਾਂ ਫਿਰ ਤੂੰ ਆਪਣੀ ਮਾਂ ਨੂੰ ਕਹਿ ਦੇ ਕਿ ਮੈਂ ਵਿੱਕੀ ਨੂੰ ਤਲਾਕ ਦੇਣੇ ਆ ਤੇ ਮੈਂ ਹੁਣ ਇੱਥੇ ਨਹੀਂ ਰਹਿ ਸਕਦੀ। ਵੀਡੀਓ ਅੱਛੀ ਲੱਗੀ ਤੇ ਲਾਈਕ ਕਰ ਦੇਣਾ।